ਦੋਸਤੋ, ਮੈਂ Dietitian Amandeep ਸਿੰਘ। ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਿਹਾ, ਤੁਹਾਨੂੰ ਦੱਸਣ ਜਾ ਰਿਹਾ ਪੇਟ ਦੀਆਂ ਸਮੱਸਿਆਵਾਂ ਦੇ ਹੱਲ। ਪੇਟ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਕਾਮਨ ਨੇ। ਹਰ ਦੂਜਾ ਜਾਂ ਤੀਜਾ ਪਰਸਨ ਡੀਐਸਆਰ ਐਸਿਡ ਦੇ ਕੈਪਸੂਲ ਲੈ ਰਿਹਾ। ਗਰਲਸ ਦੇ ਵਿੱਚ ਇੰਡਾਈਜੈਸ਼ਨ ਦੀ ਪ੍ਰੋਬਲਮ, ਗੈਸ ਬਣਨਾ, ਆਈਬੀਐਸ ਦੀ ਪ੍ਰੋਬਲਮ, ਫਾਈਬਰ ਪਚਾ ਨਾ ਪਾਉਣਾ, ਪੇਟ ਦਰਦ। And let me tell you, ਪੇਟ ਦੀ ਸਿਹਤ ਸਾਰੇ ਸਰੀਰ ਦੀ ਸਿਹਤ ਆ। ਜਿਵੇਂ ਕਹਿ ਦਿੰਦੇ ਆ, ਉਨਾ ਹੀ ਤਕੜਾ ਤੁਹਾਡਾ ਸਰੀਰ ਆ ਜਿੰਨਾ ਤਕੜਾ ਤੁਹਾਡਾ ਪੇਟ ਹੈ। ਐਂਡ ਡਿਪਰੈਸ਼ਨ the, mental health ਦਾ ਵੀ ਸਿੱਧਾ ਸੰਬੰਧ ਤੁਹਾਡੀ ਗਟ ਹੈਲਥ ਨਾਲ ਆ। ਸੋ ਇਹ ਧਿਆਨ ਨਾਲ ਸੁਣਿਓ। ਅ, ਸਭ ਤੋਂ ਪਹਿਲਾਂ ਆਪਾਂ ਗੱਲ ਕਰਨ ਲੱਗੇ ਆ ਗੈਸ ਦੀ। ਆਮ ਹੀ ਆਪਾਂ ਸੁਣਦੇ ਆ ਕਿ ਪੇਟ 'ਚ ਗੈਸ ਬਹੁਤ ਬਣਦੀ ਹੈ ਜੀ, ਘੁਰ ਘੁਰ ਦੀਆਂ ਆਵਾਜ਼ਾਂ ਆ ਰਹੀਆਂ ਨੇ। ਉਹਦੇ ਕਈ ਰੀਜ਼ਨਸ ਹੁੰਦੇ ਨੇ। ਦੇਖੋ, ਸਭ ਤੋਂ ਪਹਿਲਾਂ ਤਾਂ ਅ, ਕੁਝ ਗੈਸੀ ਫੂਡਸ ਹੁੰਦੇ ਨੇ ਜੋ ਗੈਸ ਪ੍ਰੋਡਿਊਸ ਕਰਦੇ ਨੇ, ਕਾਈਂਡ ਆਫ ਬੀਨਸ, ਛੋਲੇ ਜਿਵੇਂ ਆਪਾਂ ਕਹਿ ਦਿੰਨੇ ਆ। ਸੋ ਉਹਨਾਂ ਦਾ ਜੋ ਬ੍ਰੇਕਡਾਊਨ ਹੈ, ਜਦੋਂ ਫੂਡ ਗਾਲਿਆ ਜਾ ਰਿਹਾ, ਬੈਕਟੀਰੀਆ ਵੱਲੋਂ ਪਚਾਇਆ ਜਾ ਰਿਹਾ, ਤਾਂ ਉਸ ਪ੍ਰੋਸੈਸ ਦੇ ਵਿੱਚ ਕਾਫੀ ਜ਼ਿਆਦਾ ਗੈਸ ਪ੍ਰੋਡਿਊਸ ਹੁੰਦੀ ਹੈ। ਸੋ ਅਗਰ ਤੁਹਾਨੂੰ ਵੀ ਐਸੀ ਪ੍ਰੋਬਲਮ ਹੈ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਉਹ ਵਾਲੇ ਫੂਡਸ ਖਾਣਾ ਘੱਟ ਕਰੋ ਜਿਨ੍ਹਾਂ ਤੋਂ ਤੁਹਾਨੂੰ ਗੈਸ ਬਣਦੀ ਹੈ। ਯੈਸ, ਕੁਝ ਲੋਕਾਂ ਨੂੰ ਅਨੀਅਨ ਤੋਂ ਵੀ ਇਰੀਟੇਸ਼ਨ ਹੁੰਦੀ ਆ, ਤੁਸੀਂ ਉਸ ਉਹਨਾਂ ਫੂਡਸ ਨੂੰ ਅਵੋਇਡ ਕਰ ਸਕਦੇ ਆ। And the next thing is fiber. Yes, fiber ਆਪਣੇ ਵਾਸਤੇ ਬਹੁਤ ਵਧੀਆ, ਲੇਕਿਨ ਫਾਈਬਰ ਨੂੰ ਤੋੜਨ ਵਾਸਤੇ, ਫਾਈਬਰ ਨੂੰ ਬ੍ਰੇਕਡਾਊਨ ਕਰਨ ਵਾਸਤੇ ਬੈਕਟੀਰੀਆ ਕਾਫੀ ਜ਼ਿਆਦਾ ਇਨਵੋਲਵਡ ਹੁੰਦਾ ਔਰ ਬੈਕਟੀਰੀਆ ਖੁਦ ਕਾਫੀ ਜ਼ਿਆਦਾ ਗੈਸ ਪ੍ਰੋਡਿਊਸ ਕਰਦਾ। ਸੋ ਬਹੁਤ ਸਾਰੇ ਲੋਕ ਐਸੇ ਆ ਜਿਨ੍ਹਾਂ ਨੂੰ ਫਾਈਬਰ ਨਹੀਂ ਪਚਦਾ, ਬਲੋਟਿੰਗ, ਪੇਟ ਦਰਦ ਹੋਣ ਲੱਗ ਗਿਆ, ਕਿਉਂਕਿ ਈਜ਼ੀ ਨਹੀਂ ਹੈ। ਗਟ ਹੈਲਥ ਸਟਰੋਂਗ ਹੋਣੀ ਚਾਹੀਦੀ ਹੈ ਤੁਹਾਡਾ ਫਾਈਬਰ ਨੂੰ ਪਚਾਉਣ ਦੇ ਲਈ, ਫਾਈਬਰ ਨੂੰ ਅ, ਤੋੜਨ ਦੇ ਲਈ। ਸੋ ਇਨ that case ਇੱਕ ਹੋਰ ਚੀਜ਼ ਹੈ ਕਿ ਜੇ ਤੁਸੀਂ ਕੋਈ ਵੀ ਨਵਾਂ ਫੂਡ ਇੰਟਰੋਡਿਊਸ ਕਰਨ ਜਾ ਰਹੇ ਹੋ ਤਾਂ ਐਸਾ ਹੋ ਸਕਦਾ ਹੈ ਕਿ ਬਾਡੀ ਤੁਹਾਡੀ, ਤੁਹਾਡਾ ਪੇਟ ਉਸ ਫੂਡ ਨੂੰ ਨਹੀਂ ਜਾਣਦਾ, ਉਸ ਫੂਡ ਦੇ ਐਂਜ਼ਾਈਮਸ ਨਹੀਂ ਹੈਗੇ, ਉਸ ਫੂਡ ਰਿਲੇਟਡ ਬੈਕਟੀਰੀਆ ਓਨਾ ਸਟਰੋਂਗ ਨਹੀਂ ਹੈਗਾ। ਇਨ that case coffee problem ਹੋ ਸਕਦੀ ਹੈ। ਸੋ ਜੇ ਤੁਸੀਂ ਕੋਈ ਵੀ ਫੂਡ ਨਵਾਂ ਇੰਟਰੋਡਿਊਸ ਕਰਨ ਜਾ ਰਹੇ ਆ ਤਾਂ ਉਹਦੀ ਮਾਤਰਾ ਘੱਟ ਰੱਖੋ, ਹੌਲੀ ਖਾਓ, ਛੋਟੇ ਛੋਟੇ ਫ੍ਰੀਕੁਐਂਟ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਵੱਧ ਮੀਲਸ। ਤਾਂ ਹੀ ਡਾਕਟਰਸ ਕਹਿੰਦੇ ਹੁੰਦੇ ਆ ਕਿ ਮੀਲਸ ਛੋਟੇ ਰੱਖੋ, ਜਿੰਨਾ ਵੱਧ ਓਨਾ ਹੀ ਪੇਟ ਤੇ ਵੱਧ ਜ਼ੋਰ। ਔਰ ਫਾਸਟਿੰਗ ਇਸੇ ਕਰਕੇ ਹੀ ਮੈਨੂੰ ਪਸੰਦ ਨਹੀਂ ਕਿ ਯੈਸ, ਜੇ ਤੁਸੀਂ ਡਿਸਪਲਿਨ ਚ ਉਨੀਆਂ ਹੀ ਕੈਲਰੀਜ਼ ਖਾਓਗੇ ਤਾਂ ਵੈਸੇ ਵੀ ਬਾਰਾਂ, ਤੇਰਾਂ, ਚੌਦਾਂ ਘੰਟੇ ਦੀ ਫਾਸਟਿੰਗ ਹੋ ਹੀ ਜਾਣੀ ਆ। ਲੇਕਿਨ ਜਦੋਂ ਵਿੰਡੋ ਤੁਸੀਂ ਕਹਿ ਦਿੰਦੇ ਆ ਕਿ ਛੇ ਘੰਟੇ 'ਚ ਹੀ ਖਾਣਾ, ਮੈਂ ਅਠਾਰਾਂ ਭੁੱਖੇ ਰਹੂੰਗਾ, ਉਹ ਛੇ 'ਚ ਤੁਸੀਂ ਆਪਦੇ ਨਿਊਟ੍ਰੀਐਂਟਸ ਪੂਰੇ ਕਰਨ ਦੇ ਲਈ ਬਹੁਤ ਜ਼ਿਆਦਾ ਫੂਡ ਖਾਓਗੇ। ਉਸ ਫੂਡ ਨੂੰ ਪਚਾਉਣ ਲਈ ਪੇਟ ਤਿਆਰ ਨਹੀਂ ਹੁੰਦਾ, ਨਤੀਜਾ ਗੈਸ ਜਾਂ ਐਕਸਟਰਾ ਐਸਿਡ। ਹੁਣ ਆਪਾਂ ਗੱਲ ਕਰਦੇ ਹਾਂ ਜੀ ਐਸਿਡ ਰਿਫਲਕਸ। ਘਰ ਘਰ ਪ੍ਰੋਬਲਮ ਆ, ਹਰ ਆਦਮੀ ਜੂਝ ਰਿਹਾ ਇਸ ਗੱਲ ਨਾਲ ਕਿ ਮੈਂ ਤੇਜ਼ਾਬ ਦੇ ਕੈਪਸੂਲ ਲੈ ਰਿਹਾ। ਇਹਦੇ 'ਚ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੂੰਗਾ ਕਿ ਤੁਹਾਡੀ ਸਭ ਤੋਂ ਵੱਡੀ ਗਲਤੀ ਹੈ ਕਿ ਜੇ ਤੁਸੀਂ ਐਵਰੀ ਡੇ ਕੈਪਸੂਲ ਲੈ ਰਹੇ ਹੋ, ਐਂਟੈਸਿਡ ਲੈ ਰਹੇ ਹੋ ਜਾਂ ਕੋਈ ਵੀ ਐਸਿਡ ਰਿਡਿਊਸ ਕਰਨ ਵਾਲਾ ਕੋਈ ਪ੍ਰੋਡਕਟ ਜਾਂ ਦਵਾਈ ਲੈ ਰਹੇ ਹੋ। ਯੈਸ, ਕੋਈ ਐਮਰਜੈਂਸੀ ਵਾਸਤੇ ਦਵਾਈ ਬਣੀ ਹੁੰਦੀ ਆ, ਹਰ ਇੱਕ ਦਵਾਈ ਵਾਂਗ ਇਹ ਵੀ ਦਵਾਈ ਆ। ਇਹਨੂੰ ਆਪਾਂ part of your diet routine ਦਾ ਹਿੱਸਾ, ਉੱਠਣ ਸਾਰ ਸਵੇਰੇ ਗਏ ਰਸੋਈ 'ਚ, ਤੇਜ਼ਾਬ ਦਾ ਕੈਪਸੂਲ ਲਓ ਜੀ, ਮੇਰਾ ਦਿਨ ਸੌਖਾ ਆ। ਮੇਰੀ ਜਦੋਂ ਤੱਕ ਆ ਐਸਿਡ ਵਾਲਾ ਪਾਰਟ ਦੇਖੋਗੇ ਇਸ ਵੀਡੀਓ 'ਚ ਤਾਂ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜਾਏਗੀ। ਦੇਖੋ, ਇੱਕ ਅੱਜ ਕੱਲ ਬਹੁਤ ਗਲਤ ਧਾਰਨਾ ਇਹ ਚੱਲ ਰਹੀ ਹੈ ਕਿ ਪੇਟ ਅਲਕਾਲਾਈਨ ਹੋਣਾ ਚਾਹੀਦਾ।
ਪੇਟ ਐਸਿਡਿਕ ਹੀ ਹੋਣਾ ਚਾਹੀਦਾ। ਐਸਿਡ ਪੇਟ ਦੇ ਅੰਦਰ ਨੇ, ਪੇਟ ਬਣਿਆ ਹੀ ਐਸਿਡਿਕ ਆ। ਜੋ ਜੂਸਸ ਨੇ ਉਹ ਐਸਿਡਿਕ ਹੋਣਗੇ ਤਾਂ ਹੀ ਤੁਹਾਡਾ ਫੂਡ ਪਚਾ ਸਕਣਗੇ, ਤਾਂ ਹੀ ਤੁਹਾਡਾ ਫੂਡ ਗਾਲ ਸਕਣਗੇ, ਤਾਂ ਹੀ ਤੁਹਾਡੇ ਜੋ ਬਾਹਰੋਂ ਇਨਫੈਕਸ਼ਨ ਆ, ਜੋ ਬੈਕਟੀਰੀਆ, ਉਹਨਾਂ ਨੂੰ ਲੜ ਕੇ ਮਾਰ ਸਕਣਗੇ। ਪੇਟ ਦੀ ਐਸਿਡਿਟੀ ਜਿੰਨੀ ਹੋਣੀ ਚਾਹੀਦੀ, ਓਨੀ ਹੀ ਹੋਣੀ ਚਾਹੀਦੀ। ਲੇਕਿਨ ਪ੍ਰੋਬਲਮ ਕਿੱਥੇ ਆਉਂਦੀ ਆ? ਆਪਾਂ ਇਹ ਕਹਿ ਦਿੰਦੇ ਆ ਕਿ ਤੇਜ਼ਾਬ ਬਣ ਗਿਆ। ਤੇਜ਼ਾਬ ਤਾਂ ਹੁੰਦਾ ਹੀ ਆ। ਤੇਜ਼ਾਬ ਜਬ ਉੱਪਰ ਐਸੋਫੋਗਸ ਚ ਆ ਜਾਂਦਾ, ਜਿਹਨੂੰ ਆਪਾਂ G E R D ਬੋਲਦੇ ਆ ਜਾਂ ਐਸਿਡ ਰਿਫਲੈਕਸ। ਐਸਿਡ ਬਣਿਆ ਪ੍ਰੋਬਲਮ ਨਹੀਂ ਆ। ਐਸਿਡ ਰਿਫਲੈਕਸ ਦਾ ਮਤਲਬ ਹੁੰਦਾ ਛਾਲੀ ਆਉਣੀ, ਤਾਂਹ ਨੂੰ ਆਉਣਾ, ਉਹ ਪ੍ਰੋਬਲਮ ਆ। ਐਸੋਫੋਗਸ ਐਸਿਡ ਨੂੰ ਬਰਦਾਸ਼ਤ ਕਰਨ ਵਾਸਤੇ ਨਹੀਂ ਬਣਿਆ, ਉਹ ਪੇਟ ਵਾਸਤੇ ਬਣਿਆ। ਜਦੋਂ ਉੱਪਰ ਆ ਜਾਂਦਾ, ਇਰੀਟੇਸ਼ਨ ਸ਼ੁਰੂ ਹੋ ਜਾਂਦੀ। ਸੋ ਐਸਿਡ ਦੇ ਲਈ ਸਭ ਤੋਂ ਪਹਿਲਾਂ ਤਾਂ you need to avoid junk foods, carbonated. ਆਪਣੀ ਇੱਕ ਗਲਤੀ ਹੁੰਦੀ ਹੈ ਕਿ ਆਪਾਂ ਨੂੰ ਲੱਗਦਾ ਕਿ ਸੋਡਾ ਪੀ ਲਿਆ, ਐਸਿਡ ਠੀਕ ਹੋ ਜਾਊਗਾ। ਕਾਰਬੋਨੇਟਡ ਵਾਟਰ ਆਪਣੇ ਲਈ ਮਾੜਾ ਹੈ, ਤੇਜ਼ਾਬ ਹੋਰ ਬਣਾਉਂਦਾ ਹੈ। ਜਦੋਂ ਆਪਾਂ ਚਿਊਇੰਗਮ ਖਾਂਦੇ ਆ, ਜਿਵੇਂ ਪਿਛਲਾ ਆਪਾਂ ਗੱਲ ਕਰ ਰਹੇ ਸੀ ਗੈਸ ਦੀ, ਤੇਜ਼ੀ ਨਾਲ ਕੁਝ ਵੀ ਖਾਂਦੇ ਆ ਜਾਂ ਕਾਰਬੋਨੇਟਡ ਵਾਟਰ ਲੈਂਦੇ ਆ, ਆਪਣੀ ਬਾਡੀ ਦੇ ਵਿੱਚ ਹਵਾ ਚਲੀ ਜਾਂਦੀ ਆ। ਜੋ ਸਵਾਲੋ ਕਰਦੇ ਆ, ਜਿਹੜੀ ਹਵਾ ਚਲੀ ਜਾਂਦੀ ਆ, ਉਹਦੇ ਨਾਲ ਵੀ ਇਹ ਪ੍ਰੋਬਲਮਸ ਆਉਂਦੀਆਂ। ਸੋ ਇਹ ਜੋ ਸਾਊਂਡ ਹੁੰਦੀ ਆ, ਉਹ ਵੀ ਅੰਦਰ ਉਸ ਹਵਾ ਕਰਕੇ ਹੀ ਹੈ। ਸੋ ਸਭ ਤੋਂ ਪਹਿਲਾਂ ਤਾਂ ਐਸਿਡਿਕ ਫੂਡਸ ਤੋਂ ਪਰਹੇਜ਼। ਆਪਣੀ ਕੈਟਾਗਰਾਈਜ਼ ਕਰੋ ਕਿ ਮੈਨੂੰ ਕਿਸ ਚੀਜ਼ ਤੋਂ ਬਾਅਦ ਐਸਿਡ ਬਣਦਾ। ਕੋਈ ਵੀ ਫੂਡ ਹਰੇਕ ਵਾਸਤੇ ਮਾੜਾ ਨਹੀਂ, ਕੋਈ ਵੀ ਫੂਡ ਹਰੇਕ ਵਾਸਤੇ ਚੰਗਾ ਨਹੀਂ, ਲੇਕਿਨ ਜਿਹੜਾ ਫੂਡ ਤੁਹਾਨੂੰ ਨਹੀਂ ਸੂਟ ਕਰ ਰਿਹਾ, ਗੈਸ ਬਣਾਉਂਦਾ, ਐਸਿਡ ਰਿਫਲਕਸ ਹੋ ਰਿਹਾ, ਉਹ ਫੂਡ ਨੂੰ ਛੱਡਣਾ ਪਏਗਾ। ਫੂਡ ਖਾਣ ਤੋਂ ਬਾਅਦ, ਇਹ ਤਾਂ ਮੈਂ ਬਹੁਤ ਵੀਡੀਓਜ਼ 'ਚ ਦੱਸਿਆ ਕਿ ਕਿਹੜੇ ਫੂਡਸ ਐਸਿਡ ਬਣਾਉਂਦੇ ਨੇ, ਕਿਹੜੇ ਅਵੋਇਡ ਕਰਨੇ ਔਰ ਕਿਹੜੇ ਲੈਣੇ ਆ। ਇਸ ਟੌਪਿਕ 'ਚ ਮੈਂ ਤੁਹਾਨੂੰ ਨਾਲ ਹੋਰ ਟਿਪਸ ਵੀ ਦੇ ਰਿਹਾ ਅੱਜ ਦੀ ਵੀਡੀਓ 'ਚ। ਸੋ ਫੂਡ ਜਦੋਂ ਆਪਾਂ ਖਾ ਲਿਆ, ਪਹਿਲਾਂ ਤਾਂ ਤੇਜ਼ ਨਹੀਂ ਖਾਣਾ, ਮੀਲ ਸਾਈਜ਼ ਬਹੁਤ ਵੱਡਾ ਨਹੀਂ ਕਰਨਾ, ਤੁਰਦੇ ਫਿਰਦੇ ਨਹੀਂ ਖਾਣਾ, ਆਰਾਮ ਨਾਲ, ਰਾਈਟ? ਖਾਣਾ ਖਾਣ ਤੋਂ ਬਾਅਦ ਲੇਟਣਾ ਨਹੀਂ, ਇਹ ਵੀ ਸਭ ਨੂੰ ਪਤਾ। ਲੇਕਿਨ ਖਾਣਾ ਖਾਣ ਤੋਂ ਬਾਅਦ ਆਪਾਂ ਕੋਈ ਕੰਮ ਨਹੀਂ ਕਰਨਾ, ਸੈਰ ਨਹੀਂ ਕਰਨੀ, ਐਕਸਰਸਾਈਜ਼ ਨਹੀਂ ਕਰਨੀ, ਸਟ੍ਰੈਸ ਨਹੀਂ ਦੇਣਾ। ਬਾਡੀ ਨੂੰ ਬਹੁਤ ਸਾਰਾ ਬਲੱਡ ਫਲੋ ਚਾਹੀਦਾ ਹੁੰਦਾ ਪੇਟ 'ਚ, ਜਿਨ੍ਹਾਂ ਨੇ ਪੇਟ 'ਚ ਆਪਣਾ ਖਾਣਾ ਹਜਮ ਕਰਨਾ। ਜਦੋਂ ਆਪਾਂ ਕੋਈ ਹੋਰ ਕੰਮ ਕਰਨ ਲੱਗ ਜਾਂਦੇ, ਈਵਨ ਜਦੋਂ ਆਪਾਂ ਨਹਾਉਣ ਵੀ ਲੱਗ ਗਏ, ਖਾਣਾ ਖਾ ਕੇ ਹੁਣ ਤੁਰੰਤ ਸਰਦੀ 'ਚ ਗਰਮ ਪਾਣੀ ਨਾਲ ਨਹਾਉਣ ਲੱਗ ਗਏ, ਤਾਂ ਬਾਡੀ ਹੋਰ ਪਾਸੇ ਇੰਗੇਜ ਹੋ ਜਾਂਦੀ ਹੈ। ਜਿਹੜਾ ਸਭ ਤੋਂ ਜ਼ਰੂਰੀ ਕੰਮ ਆ, ਉਹ ਵਿੱਚ ਰਹਿ ਜਾਂਦਾ। ਖਾਣਾ ਜਦੋਂ ਪ੍ਰੋਪਰ ਪਚਦਾ ਨਹੀਂ, ਤਾਂ ਉਦੋਂ ਹੀ ਬਲੋਟਿੰਗ, ਉਦੋਂ ਹੀ ਤੁਹਾਡਾ ਐਸਿਡ ਰੀਫਲੈਕਸ, ਉਦੋਂ ਹੀ ਪੇਟ ਅਨਈਜ਼ੀ। ਸੋ ਸਿੰਪਲੀ ਖਾਣਾ ਖਾ ਖਾਣਾ ਖਾਣ ਤੋਂ ਬਾਅਦ ਬੈਠੋ, ਟੀਵੀ ਦੇਖ ਲਓ, ਲੇਟਣਾ ਵੀ ਨਹੀਂ ਔਰ ਕੋਈ ਭਾਰਾ ਕੰਮ ਵੀ ਨਹੀਂ ਕਰਨਾ। ਉਸ ਤੋਂ ਇਲਾਵਾ ਜਿਹੜੀ ਆਪਾਂ ਟਾਈਟ ਕੱਪੜੇ ਪਾਉਣੇ, ਟਾਈਟ ਜੀਨ, ਉਹ ਵੀ ਸਕੁਈਜ਼ ਕਰਦਾ ਪੇਟ ਨੂੰ, ਉਹ ਵੀ ਐਸਿਡ ਰਿਫਲੈਕਸ ਲਈ ਜ਼ਿੰਮੇਵਾਰ ਆ। ਸੋ ਅਗਰ ਤੁਸੀਂ ਸਟਰਗਲ ਕਰ ਰਹੇ ਹੋ ਇਸ ਚੀਜ਼ ਨਾਲ, ਤਾਂ ਤੁਹਾਨੂੰ ਰਿਲੈਕਸ, ਥੋੜੇ ਈਜ਼ੀ ਕੱਪੜੇ ਪਾਉਣੇ ਪੈਣਗੇ। ਆਪਾਂ ਐਂਟਐਸਿਡਸ ਲੈਂਦੇ ਆ, ਐਸਿਡ ਦੀ ਦਵਾਈ ਲੈਂਦੇ ਆ। ਜਿਹੜਾ ਐਸਿਡ ਲੋੜੀਂਦਾ ਬਾਡੀ ਨੂੰ, ਜੋ ਜੂਸਸ ਚਾਹੀਦੇ, ਉਹਨੂੰ ਵੀ ਦਬਾਇਆ ਜਾਂਦਾ ਨਾਲ। ਉਹਦੇ ਰਿਸਪੌਂਸ 'ਚ ਬਾਡੀ ਹੋਰ, ਬਾਡੀ ਨੇ ਤਾਂ ਬਣਾਉਣਾ ਆਪਦਾ ਕਿ ਮੈਨੂੰ ਭੋਜਨ ਲਈ ਹੋਰ ਐਸਿਡ ਬਣਾਉਣਾ, ਹੋਰ ਐਸਿਡ ਤਿਆਰ ਕੀਤਾ ਜਾਂਦਾ, ਉਹ ਸਾਰਾ ਤੁਹਾਡਾ ਬੈਲੈਂਸ ਖਰਾਬ ਹੁੰਦਾ। ਨਾਲ ਹੀ ਜਿਹੜੇ ਅ, ਤੁਸੀਂ ਐਂਟੈਸਿਡਸ ਲੈਂਦੇ ਆ, ਉਹਦੇ ਕਰਕੇ ਪੇਟ ਦੀ ਆਪਦੀ ਸ਼ਮਤਾ ਘਟਦੀ ਆ, ਬਹੁਤ ਸਾਰੇ ਨਿਊਟ੍ਰੀਐਂਟਸ ਅਬਜ਼ੌਰਬ ਕਰਨ ਚ ਉਹਨੂੰ ਦਿੱਕਤ ਆਉਂਦੀ ਆ, ਬਹੁਤ ਸਾਰੇ ਬਾਹਰਲੇ ਬੈਕਟੀਰੀਆ, ਬੈਡ ਬੈਕਟੀਰੀਆ ਜਿਨ੍ਹਾਂ ਨਾਲ ਪੇਟ ਨੇ ਲੜਨਾ, ਉਹਨਾਂ ਨਾਲ ਲੜਨ 'ਚ ਵੀ ਦਿੱਕਤ ਆਉਂਦੀ ਆ। ਸੋ ਇਹਨੂੰ ਪਾਰਟ ਆਫ ਰੂਟੀਨ ਨਾ ਬਣਾਓ, ਆਪਦਾ ਲਾਈਫ ਸਟਾਈਲ ਤੇ ਆਪਦੀ ਡਾਈਟ ਸੁਧਾਰੋ। ਜਿੰਨੀ ਜਲਦੀ ਹੋ ਸਕੇ ਆਪਦੇ ਤੇਜ਼ਾਬ ਦੇ ਕੈਪਸੂਲ ਗੋਲੀ ਤੋਂ ਖਹਿੜਾ ਛਡਾਓ। ਕਨਸਟੀਪੇਸ਼ਨ ਦੀ ਗੱਲ ਕਰਦੇ ਹਾਂ, ਕਬਜ਼ ਦੀ। ਇਹ ਵੀ ਕੋਈ ਰੇਅਰ ਪ੍ਰੋਬਲਮ ਨਹੀਂ ਹੈ, ਇਹ ਵੀ ਘਰ ਘਰ ਵਾਲੀ ਪ੍ਰੋਬਲਮ ਆ। ਸਭ ਤੋਂ ਪਹਿਲਾਂ ਤਾਂ ਜੀ ਕਨਸਟੀਪੇਸ਼ਨ ਦੋ ਤਰ੍ਹਾਂ ਦੀ ਆ। ਇੱਕ ਤਾਂ ਕ੍ਰੋਨਿਕ ਆ, ਜਿਹਦੇ 'ਚ ਤੁਹਾਡੀ ਬਾਡੀ ਦੀ ਅੰਦਰਲੀ ਮਸ਼ੀਨਰੀ ਕਿਤੇ ਨਾ ਕਿਤੇ, ਜਦੋਂ ਆਪਾਂ ਫੂਡ ਖਾਧਾ ਤੇ ਬਾਹਰ ਨਿਕਲਣ ਤੱਕ ਬਹੁਤ ਵੱਡੀ ਮਸ਼ੀਨਰੀ ਆ, ਬਾਡੀ ਨੇ ਬਹੁਤ ਕੁਝ ਕਰਨਾ। ਸੋ ਉਸ ਮਸ਼ੀਨਰੀ 'ਚ ਕਿਤੇ ਵੀ ਕੋਈ ਫਾਲਟ ਆ ਗਿਆ ਤਾਂ ਉਹਨੂੰ ਕ੍ਰੋਨਿਕ ਕਹਿ ਦਿੰਦੇ ਆ, ਕਿ ਜਿਹਦੀ ਆਪਾਂ ਨੂੰ ਕੋਈ ਲਗਜ਼ੇਟਿਵ ਲੈਣੇ ਹੀ ਪੈਂਦੇ ਆ, ਰਾਈਟ? ਉਸ ਤੋਂ ਇਲਾਵਾ ਮੋਸਟ ਆਫ the constipation ਤੁਹਾਡੀ ਪੂਅਰ ਡਾਈਟ, ਪੂਅਰ ਲਾਈਫਸਟਾਈਲ ਕਰਕੇ ਆ। ਸੋ ਜਿਵੇਂ ਆਪਾਂ ਪਹਿਲਾਂ ਕਿਹਾ ਸੀ, ਜੇ ਫਾਈਬਰ ਨਹੀਂ ਪਚਦਾ ਤਾਂ ਆਪਾਂ ਨੂੰ ਫਾਈਬਰ ਘਟਾਉਣਾ ਪੈਂਦਾ, ਲੇਕਿਨ ਕਨਸਟੀਪੇਸ਼ਨ 'ਚ ਉਸ ਤੋਂ ਉਲਟਾ। ਸੋ ਇਸ ਕਰਕੇ ਬੈਲੈਂਸ ਬਹੁਤ ਜ਼ਰੂਰੀ ਆ। ਜਿਹੜੇ ਲੋਕ ਬਿਲਕੁਲ ਫਾਈਬਰ ਨਹੀਂ ਲੈਂਦੇ, ਉਹਨਾਂ ਨੂੰ ਕਨਸਟੀਪੇਸ਼ਨ ਹੁੰਦਾ। ਫਾਈਬਰ ਦਾ ਰੋਲ ਕੀ ਆ? ਦੇਖੋ, ਫਾਈਬਰ ਨੇ ਕੋਟਿੰਗ ਕਰ ਲੈਣੀ ਆ ਜੋ ਆਪਣੇ ਸਟੂਲਸ ਨੇ, ਜੋ ਆਪਣੀ ਪੋਟੀ ਆ, ਉਹਦੇ ਦੁਆਲੇ ਉਹਨੂੰ ਵੱਲ ਆ, ਸੌਫਟ ਆ, ਇਹਨੇ ਪਾਣੀ ਸੋਖ ਲੈਣਾ। ਉਹ ਪਾਣੀ ਸੋਖਿਆ ਹੋਇਆ ਫਾਈਬਰ ਆਰਾਮ ਨਾਲ ਸਭ ਕੁਝ ਬਾਹਰ ਕੱਢ ਦਿੰਦਾ। ਜੇ ਤੁਸੀਂ ਫਾਈਬਰ ਨਹੀਂ ਲੈਂਦੇ ਤਾਂ ਤੁਹਾਡੇ ਸਟੂਲਸ ਦੀ ਵਾਟਰ ਰਿਟੇਨ ਕਰਨ ਦੀ ਸ਼ਮਤਾ ਘਟ ਜੇਗੀ। ਤੀਜੀ ਗੱਲ, ਜੇ ਤੁਸੀਂ ਆਪਦੇ ਜੋ ਸਮਾਂ ਹੈ ਉਸ ਤੇ ਸਟੂਲ ਪਾਸ ਨਹੀਂ ਕਰਦੇ, ਟਾਇਲਟ ਨਹੀਂ ਜਾਂਦੇ, ਲੇਟ ਕਰਦੇ ਆ, ਕਿਸੇ ਕਾਰਨ ਟਪਾਉਣੇ ਆ ਟਾਈਮ, ਤਾਂ ਜੋ ਕਲੋਨ ਆ ਉਹਦੇ ਵਿੱਚੋਂ ਪਾਣੀ ਖਿੱਚੀ ਜਾਂਦਾ। ਜਿੰਨਾ ਤੁਸੀਂ ਲੇਟ ਹੋ ਜਾਓਗੇ, ਸਟੂਲਸ ਓਨੇ ਹੀ ਡਰਾਈ, ਔਰ ਜਿੰਨੇ ਸਟੂਲਸ ਡਰਾਈ, ਓਨੀ ਹੀ ਭੈੜੀ ਕਬਜ਼। ਸੋ ਜਦੋਂ ਆਪਾਂ ਲਗਜ਼ੇਟਿਵ ਲੈਂਦੇ ਆ, ਅਗਰ ਤੁਹਾਨੂੰ ਬਹੁਤ ਜ਼ਰੂਰਤ ਆ, ਕ੍ਰੋਨਿਕ ਆ ਤਾਂ ਵੱਖਰੀ ਗੱਲ ਆ, ਲੇਕਿਨ ਜੇ ਵੈਸੇ ਹੀ ਤੁਹਾਨੂੰ ਆਦਤ ਪਈ ਆ ਵੀ ਇਹਦੇ ਨਾਲ ਮੈਨੂੰ ਕਬਜ਼ ਤੋਂ ਛੁਟਕਾਰਾ ਮਿਲਦਾ, ਤਾਂ ਇਹਦੇ ਵੀ ਨੁਕਸਾਨ ਨੇ। ਯੈਸ, ਕੁਝ ਕੈਲਸ਼ੀਅਮ ਤੇ ਹੋਰ ਮਿਨਰਲਸ ਜਦੋਂ ਆਪਾਂ ਧੱਕੇ ਨਾਲ ਪੋਟੀ ਕਰਾਉਣੇ ਆ ਤਾਂ ਉਹ ਪੋਟੀ ਨਾਲ ਬਾਹਰ ਨਿਕਲਦੇ ਨੇ। ਯੈਸ, ਲਗਜ਼ੇਟਿਵਸ ਤੁਹਾਡੇ ਮਿਨਰਲਸ ਨੂੰ ਬਾਹਰ ਕੱਢਦੇ ਨੇ। ਉਸ ਤੋਂ ਇਲਾਵਾ ਇੱਕ ਬੜਾ ਹੀ ਡੇਂਜਰਸ ਜਿਹਾ ਟ੍ਰੈਂਡ ਅੱਜ ਕੱਲ੍ਹ ਅਨੀਮਾ ਦਾ। ਯਾਰ, ਕੋਈ ਡਾਕਟਰ ਦੀ ਪ੍ਰੈਕਟਿਸ ਹੁੰਦੀ ਹੈ ਕਿਸੇ ਪਾਰਟਿਕੂਲਰ ਸਪੈਸ਼ਲ ਮੌਕੇ ਤੇ, ਲੇਕਿਨ ਆਪਾਂ ਐਵੇਂ ਹੀ ਜੇ ਕਰਾਉਂਦੇ ਰਹਿੰਦੇ ਆ ਤਾਂ that is a dangerous practice, ਜਾਨਲੇਵਾ ਵੀ ਹੋ ਸਕਦੀ। ਸੋ ਦਾ ਬਾਟਮ ਲਾਈਨ ਐਂਡ ਤੇ ਕੀ ਆ? ਆਪਦੀ ਡਾਈਟ ਨੂੰ ਬੈਲੈਂਸ ਰੱਖੋ, ਐਕਸਰਸਾਈਜ਼ ਕਰੋ। ਜਿਹੜਾ ਆਈਬੀਐਸ ਆ, ਉਹਦਾ ਸਿੱਧਾ ਸੰਬੰਧ ਤੁਹਾਡੇ ਜਾਂ ਗਟ ਹੈਲਥ ਦਾ ਸਿੱਧਾ ਸੰਬੰਧ ਤੁਹਾਡੇ ਦਿਮਾਗ ਨਾਲ ਆ। ਡਿਪਰੈਸ਼ਨ, ਓਵਰਥਿੰਕਿੰਗ ਸਭ ਕੁਝ ਇੰਟਰਕਨੈਕਟਡ ਆ, ਔਰ ਜੇ ਦਿਮਾਗ ਠੀਕ ਰੱਖੋਗੇ, ਗਟ ਹੈਲਥ ਵੀ ਠੀਕ ਰਹੇਗੀ। ਸਟ੍ਰੈਸ ਵਾਲਿਆਂ ਦੀ ਗਟ ਹੈਲਥ ਹਮੇਸ਼ਾ ਖਰਾਬ ਹੀ ਹੁੰਦੀ ਆ। ਜ਼ਿਆਦਾ ਦਵਾਈਆਂ ਲੈਣ ਵਾਲਿਆਂ ਦੀ ਗਟ ਹੈਲਥ ਹਮੇਸ਼ਾ ਖਰਾਬ ਹੀ ਹੁੰਦੀ ਆ। ਵਰਕ ਨਾ ਕਰਨਾ, ਵਰਕਆਊਟ, ਵਾਕ ਨਾ ਕਰਨਾ ਐਂਡ ਪੂਅਰ ਡਾਈਟ ਐਂਡ ਪਾਣੀ ਘੱਟ ਪੀਣਾ, ਇਹ ਜੋ ਜੇ ਤੁਹਾਡੇ 'ਚ ਇਹ ਹੈਬਿਟਸ ਹੈਗੀਆਂ ਨੇ ਤਾਂ ਤੁਹਾਡੀ ਗਟ ਹੈਲਥ ਖਰਾਬ ਹੀ ਰਹੇਗੀ, ਔਰ ਜੇ ਤੁਸੀਂ ਆਪਦੀ ਗਟ ਹੈਲਥ ਨਾ ਇੰਪਰੂਵ ਕਰੋਗੇ ਤਾਂ ਤੁਹਾਡੀ ਸਾਰੀ ਸਿਹਤ ਖਰਾਬ ਰਹੇਗੀ।